ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Amanchahalpunjabicooking ਚੈਨਲ ਦੇ ਉੱਤੇ। ਅੱਜ ਆਪਾਂ ਬਣਾਵਾਂਗੇ ਭਰਮੀਆਂ ਸ਼ਿਮਲਾ ਮਿਰਚਾਂ। ਸਭ ਤੋਂ ਪਹਿਲਾਂ ਆਪਾਂ ਚਾਕੂ ਦੀ ਮਦਦ ਨਾਲ ਸ਼ਿਮਲਾ ਮਿਰਚਾਂ ਦੇ ਬੀਜ ਕੱਢ ਦਾਂਗੇ ਤੇ ਇਹਨਾਂ ਨੂੰ ਕਰਕੇ ਰੱਖ ਦਾਂਗੇ ਇਸ ਤਰ੍ਹਾਂ। ਇਸ ਤੋਂ ਬਾਅਦ ਆਪਾਂ ਨੇ ਪਿਆਜ਼ ਕੱਟ ਕੇ ਰੱਖ ਲਏ, ਟਮਾਟਰ, ਹਰੀਆਂ ਮਿਰਚਾਂ ਤੇ ਆਲੂਆਂ ਨੂੰ ਉਬਾਲ ਕੇ ਰੱਖ ਲਿਆ। ਹੁਣ ਆਪਾਂ ਇੱਕ ਪੈਨ ਦੇ ਵਿੱਚ ਸਰ੍ਹੋਂ ਦੇ ਤੇਲ ਨੂੰ ਗਰਮ ਹੋਣਾ ਰੱਖ ਦਾਂਗੇ। ਜਦੋਂ ਆਪਣਾ ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਤਾਂ ਆਪਾਂ ਕੱਟੇ ਹੋਏ ਪਿਆਜ਼ ਪਾ ਦਾਂਗੇ, ਇੱਕ ਚਮਚ ਜੀਰੇ ਦਾ ਪਾਵਾਂਗੇ ਤੇ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਇਸ ਤੋਂ ਬਾਅਦ ਇਹਦੇ ਵਿੱਚ ਪਾ ਦਾਂਗੇ ਕੱਟੇ ਹੋਏ ਟਮਾਟਰ। ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਜਦੋਂ ਤੱਕ ਕਿ ਹਲਕੇ ਬਰਾਊਨ ਨਾ ਹੋ ਜਾਣ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਬੇਸਿਕ ਮਸਾਲੇ, ਜਿਹੜੇ ਕਿ ਨੇ ਨਮਕ, ਲਾਲ ਮਿਰਚ ਪਾਊਡਰ, ਹਲਦੀ ਤੇ ਗਰਮ ਮਸਾਲਾ। ਆਪਾਂ ਮਸਾਲੇ ਨੂੰ ਉਨੀ ਦੇਰ ਤੱਕ ਭੁੰਨਾਂਗੇ ਜਦੋਂ ਤੱਕ ਕਿ ਇਹ ਤੇਲ ਨਾ ਛੱਡ ਜੇ। ਇਸ ਤੋਂ ਬਾਅਦ ਆਪਾਂ ਜਿਹੜੇ ਆਲੂ ਉਬਾਲ ਕੇ ਰੱਖੇ ਹੋਏ ਨੇ ਉਹਨਾਂ ਨੂੰ ਇਹਦੇ ਵਿੱਚ ਪਾ ਦਾਂਗੇ ਤੇ ਕੜਛੀ ਦੀ ਮਦਦ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਲਓ ਜੀ, ਤਿਆਰ ਆਪਣਾ ਭਰਮੀਆਂ ਸ਼ਿਮਲਾ ਮਿਰਚਾਂ ਦਾ ਮਸਾਲਾ। ਆਪਾਂ ਜਿਹੜੀਆਂ ਮਿਰਚਾਂ ਦੇ ਬੀਜ ਕੱਢ ਕੇ ਰੱਖੇ ਹੋਏ ਨੇ, ਹੁਣ ਇਹ ਮਸਾਲੇ ਨੂੰ ਆਪਾਂ ਉਹਦੇ ਵਿੱਚ ਭਰਨਾ ਸਟਾਰਟ ਕਰਾਂਗੇ। ਲਓ ਜੀ, ਹੁਣ ਆਪਾਂ ਚਮਚੇ ਦੀ ਮਦਦ ਨਾਲ ਇਸ ਇਹ ਮਸਾਲੇ ਨੂੰ ਸ਼ਿਮਲਾ ਮਿਰਚਾਂ ਦੇ ਵਿੱਚ ਭਰਨਾ ਸਟਾਰਟ ਕਰਾਂਗੇ। ਇੱਕ ਇੱਕ ਕਰਕੇ ਆਪਾਂ ਸਾਰੀਆਂ ਸ਼ਿਮਲਾ ਮਿਰਚਾਂ ਦੇ ਵਿੱਚ ਇਹ ਮਸਾਲਾ ਭਰ ਦਾਂਗੇ। ਇਸ ਤੋਂ ਬਾਅਦ ਮੈਂ ਇੱਕ ਕੜਾਹੀ ਦੇ ਵਿੱਚ ਸਰ੍ਹੋਂ ਦੇ ਤੇਲ ਨੂੰ ਗਰਮ ਹੋਣਾ ਰੱਖਤਾ ਤੇ ਜਦੋਂ ਆਪਣਾ ਤੇਲ ਗਰਮ ਹੋ ਗਿਆ ਤਾਂ ਆਪਾਂ ਸ਼ਿਮਲਾ ਮਿ ਇਹਨਾਂ ਸ਼ਿਮਲਾ ਮਿਰਚਾਂ ਨੂੰ ਉਹਦੇ ਵਿੱਚ ਫਰਾਈ ਕਰਾਂਗੇ। ਥੋੜ੍ਹਾ ਜਿਹਾ ਫਰਾਈ ਕਰਨ ਤੋਂ ਬਾਅਦ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ, ਕਿਉਂਕਿ ਉਹ ਭਾਫ ਨਾਲ ਵੀ ਥੋੜ੍ਹੀਆਂ ਜਿਹੀਆਂ ਸੋਫਟ ਹੋ ਜਾਣਗੀਆਂ ਤੇ ਚੰਗੀ ਤਰ੍ਹਾਂ ਅੰਦਰੋਂ ਵੀ ਪੱਕ ਜਾਣਗੀਆਂ। ਲਓ ਜੀ, ਤਿਆਰ ਨੇ ਆਪਣੀ ਭਰਮੀਆਂ ਸ਼ਿਮਲਾ ਮਿਰਚਾਂ ਦੀ ਸਬਜ਼ੀ। ਤੁਸੀਂ ਇਹ ਰੈਸਿਪੀ ਜ਼ਰੂਰ ਟਰਾਈ ਕਰਿਓ ਤੇ ਜੇ ਵੀਡੀਓ ਮੇਰੀ ਵਧੀਆ ਲੱਗੀ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਧੰਨਵਾਦ।